ਸੋ ਸਾਰਿਆਂ ਨੂੰ ਮਸੀਹ ਦੇ ਵਿੱਚ ਜੈ ਮਸੀਹ ਦੀ। ਸੋ ਆਪ ਸਭ ਨੂੰ ਜਿਵੇਂ ਦੱਸਿਆ ਗਿਆ ਸੀ ਕਿ ਅਸੀਂ ST.THOMAS CHURCH ਦੇ ਵਿੱਚ ਪਹੁੰਚ ਚੁੱਕੇ ਹਾਂ। ਸੋ ਇਹ ਜਿਹੜਾ ਸਾਹਮਣੇ ਤੁਸੀਂ ਚਰਚ ਦੇਖ ਰਹੇ ਹੋ, ਇਹ ਜਿਵੇਂ ਕਿ ਬਾਈਬਲ ਦੇ ਵਿੱਚ ਬਾਰਾਂ ਚੇਲੇ ਸੀ, ਉਹਨਾਂ ਵਿੱਚੋਂ ਇੱਕ ਦਾ ਨਾਮ ਸੀ ਸੰਤ ਥੋਮਸ। ਔਰ ਜਿਹੜੇ ਸੰਤ ਥੋਮਸ ਜੀ, ਉਹਨਾਂ ਨੇ ਚਰਚ ਨੂੰ ਤਿਆਰ ਕੀਤਾ, ਉਹਨਾਂ ਦੇ ਦੁਆਰਾ ਇਹ ਚਰਚ ਜਿਹੜਾ ਹੈ ਇਹ ਬਣਿਆ ਵਾ। ਸੋ ਹੋਰ ਵੀ ਤੁਹਾਨੂੰ ਵਿਊ ਦਿਖਾਵਾਂਗਾ, ਸਾਈਡਾਂ ਤੇ ਦੇਖ ਸਕਦੇ ਜੇ। ਇਹ
ਫੇਸਬੁੱਕ ਤੇ ਲਾਈਵ ਕਰ।
ਇਹ ਜਿਹੜਾ ਇਹ ਡੋਰ ਵਾ ਜਾਂਦੀ, ਅਸੀਂ ਆਉਂਦੇ ਹਾਂ ਮੇਨ ਗੇਟ। ਔਰ ਬਹੁਤ ਹੀ ਖੂਬਸੂਰਤ ਚਰਚ ਪ੍ਰਭੂ ਦੇ ਸੇਵਕ ਨੇ ਬਣਾਇਆ ਹੈ। ਸੋ ਆਪ ਸਭ ਨੂੰ ਦੱਸਣਾ ਚਾਹੁੰਦੇ ਹਾਂ ਕਿ ਇਹ ਚਰਚ ਦਾ ਅੰਦਰਲਾ ਹਿੱਸਾ ਵਾ ਔਰ ਇਹ ਅਭਿਸ਼ੇਕ ਤੇਲ ਜਿਹੜਾ ਆ, ਔਰ ਆਪ ਸਭ ਜਣ ਪਿੱਛੇ ਦੇਖ ਸਕਦੇ ਕਿ ਉਸ ਜਗ੍ਹਾ ਤੇ ਕੁਛ ਚੱਲ ਰਿਹਾ ਵਾ, ਜਿਵੇਂ ਕਿ ਮੋਮਬੱਤੀ ਵਗੈਰਾ। ਸੋ ਇਹ ਚਰਚ ਦੀ ਬੈਕਗਰਾਉਂਡ ਹੈ ਔਰ ਇੱਕ ਬਹੁਤ ਹੀ ਇੰਪੋਰਟੈਂਟ ਚੀਜ਼ ਆ, ਆਪ ਸਭ ਦੇਖ ਰਹੇ ਹੋ ਕਿ ਸੰਤ ਥੋਮਸ ਦੀ ਜੋ ਜੁੱਤੀ ਸੀ ਉਸ ਸਮੇਂ ਦੀ, ਹਜੇ ਵੀ ਰੱਖੀ ਹੋਈ ਆ। ਔਰ ਹੋਰ ਵੀ ਬਹੁਤ ਸਾਰੀਆਂ ਚੀਜ਼ਾਂ ਜਿਹੜੀਆਂ ਨੇ, ਜਿਵੇਂ ਕਿ ਨੀਚੇ ਲੌਕ ਪਏ ਹੋਏ ਆ ਦਰਵਾਜ਼ਿਆਂ ਦੇ, ਉਸ ਸਮੇਂ ਦੇ ਪੁਰਾਣੇ ਸਮੇਂ ਦੇ ਲੌਕ ਜਿਵੇਂ। ਔਰ ਜੀ ਜੁੱਤੀ ਵੀ ਤੁਸੀਂ ਦੇਖ ਰਹੇ, ਸੰਤ ਥੋਮਸ ਜੀ ਇਹ ਜੁੱਤੀ ਪਾਇਆ ਕਰਦੇ ਸੀ, ਇਸ ਸਮੇਂ ਮਤਲਬ ਰੱਖੀ ਹੋਈ ਹੈ, ਇਸ ਸਮੇਂ ਵੀ ਹੈ। ਔਰ ਬਹੁਤ ਸਾਰੀਆਂ ਹੋਰ ਵੀ ਐਸੀਆਂ ਚੀਜ਼ਾਂ ਨੇ, ਜਿਵੇਂ ਕਿ ਆ ਸਭ ਦੇਖ ਸਕਦੇ ਸੰਦੂਕ ਹੈ, ਇਹਦੇ ਵਿੱਚ ਉਹ ਕੁਛ ਆਪਣਾ ਵਚਨ ਜਾਂ ਕੁਛ ਵੀ ਰੱਖਦੇ ਸੀ ਇਹਦੇ ਵਿੱਚ। ਔਰ ਇਸ ਸਮੇਂ ਇਹ ਦੇਖ ਸਕਦੇ ਕਿ ਆ ਤੁਸੀਂ ਇਹ ਫੱਟੀਆਂ ਦੇ ਉੱਪਰ ਜਿਹੜਾ ਵਚਨ ਵਾ ਉਹ ਲਿਖਿਆ ਹੋਇਆ ਵਾ। ਔਰ ਇਹ ਕਬਰਾਂ ਜਿਹੜੀਆਂ ਨੇ, ਇਸ ਜਗ੍ਹਾ 'ਤੇ ਕੁਝ ਸੰਤ ਸੇਵਕ, ਕੁਝ ਕਲੀਸਿਆ ਦੇ ਮੈਂਬਰ ਜਿਹੜੇ ਆ ਉਹ ਵੀ ਦਫਨਾਏ ਗਏ ਆ, ਉਹਨਾਂ ਦੇ ਨਾਮ ਲਿਖੇ ਜਾਂਦੇ ਆ। ਕੁਝ ਪਤੀ ਪਤਨੀਆਂ ਨੂੰ ਵੀ ਦਫਨਾਇਆ ਗਿਆ ਏ। ਔਰ ਇਹ ਬੇੜਾ ਉਹ ਆ ਜਿਸ ਬੇੜੇ ਦੇ ਵਿੱਚ ਬੈਠ ਕੇ ਸੰਤ ਥੋਮਸ ਆਇਆ ਜਾਇਆ ਕਰਦੇ ਸੀ ਔਰ ਇਹ ਰੱਥ 'ਤੇ ਉਹ ਯਾਤਰਾ ਕਰਦੇ ਸੀ, ਆਉਂਦੇ ਸੀ, ਜਾਂਦੇ ਸੀ, ਰੱਥ 'ਤੇ ਜਾਂਦੇ ਸੀ। ਔਰ ਇਹ ਚਰਚ ਦੇ ਵਿੱਚ ਜਿਹੜੀ ਅਲਟਰ, ਜਿਹਨੂੰ ਆਪਾਂ ਜਗਵੇਦੀ ਬੋਲਦੇ ਹਾਂ, ਉਹ ਰੱਖੀ ਗਈ ਆ। ਇਹ ਉਹ ਮੱਟ ਨੇ ਜਿਹੜੇ ਪੁਰਾਣੇ ਸਮੇਂ ਦੇ ਵਿੱਚ ਪਾਣੀ ਦੇ ਭਰੇ ਜਾਂਦੇ ਸੀ। ਔਰ ਜਿਵੇਂ ਕਿ ਆਪ ਸਭ ਜਨ ਕਾਨਾ ਗਲੀਲ ਦੇ ਬਾਰੇ ਜਾਣਦੇ ਹੋ ਕਿ ਪ੍ਰਭੂ ਯਿਸੂ ਮਸੀਹ ਨੇ ਵੀ ਇਸੇ ਤਰ੍ਹਾਂ ਦੇ ਮੱਟ ਜਿਹੜੇ ਭਰਨ ਦੇ ਲਈ ਚੇਲਿਆਂ ਨੂੰ ਜਾਂ ਕੁਛ ਲੋਕਾਂ ਨੂੰ ਕਿਹਾ ਸੀ। ਔਰ ਇਹ ਉਹ ਬਿਸਤਰਾ ਵਾ ਜਿਹਦੇ ਉੱਪਰ ਸੰਤ ਥੋਮਸ ਆਰਾਮ ਕਰਦੇ ਹੁੰਦੇ ਸੀ ਜਾਂ ਸੌਂਦੇ ਹੁੰਦੇ ਸੀ। ਇਹ ਜੋ ਸਾਹਮਣੇ ਤੁਸੀਂ ਦੇਖ ਰਹੇ ਹੋ, ਇਹਨੂੰ ਮੋਮੋਦਿਸਾ ਕਹਿੰਦੇ ਆ। ਇਹਦੇ ਵਿੱਚ ਬੱਚਿਆਂ ਨੂੰ, ਛੋਟੇ ਬੱਚੇ ਜਿਹੜੇ ਸੀ, ਉਹਨਾਂ ਨੂੰ ਬਪਤਿਸਮਾ ਦਿੱਤਾ ਜਾਂਦਾ ਸੀ। ਔਰ ਇੱਕ ਬਹੁਤ ਹੀ ਇੰਪੋਰਟੈਂਟ ਚੀਜ਼ ਤੁਹਾਨੂੰ ਮੈਂ ਦਿਖਾਉਣ ਦੇ ਲਈ ਜਾ ਰਿਹਾ ਕਿ ਇਹ ਉਹ ਨਦੀ ਆ ਜਾਂਦੀ ਸ- ਸੰਤ ਥੋਮਸ ਜਿਹੜੇ ਯਾਤਰਾ ਕਰਕੇ ਭਾਰਤ ਦੇ ਵਿੱਚ ਆਉਂਦੇ ਸੀ, ਕੇਰਲ ਦੇ ਵਿੱਚ। ਔਰ ਇਹ ਸਾਹਮਣੇ ਜੋ ਦੇਖ ਰਹੇ ਹੋ ਤੁਸੀਂ ਨਦੀ ਆ, ਇਹਦੇ ਵਿੱਚ ਕੁਝ ਚੇਲਿਆਂ ਨੂੰ, ਕਲੀਸਿਆ ਨੂੰ ਸੰਤ ਥੋਮਸ ਬਪਤਿਸਮਾ ਦਿੰਦੇ ਹੁੰਦੇ ਸੀ। ਔਰ ਬਹੁਤ ਸਾਰੇ ਲੋਕਾਂ ਨੇ ਇਸੇ ਨਦੀ ਦੇ ਵਿੱਚ ਬਪਤਿਸਮਾ ਜਿਹੜਾ ਉਹ ਲਿਆ ਸੀ। ਔਰ ਦੇਖ ਸਕਦੇ ਹੋ ਕਿ ਨਦੀ ਆ, ਨਦੀ ਦੇ ਸਾਹਮਣੇ ਕੁਝ ਤਸਵੀਰਾਂ ਵੀ ਨੇ। ਔਰ ਇਹ ਨਦੀ ਆ ਜਿਸ ਵਿੱਚ ਬਪਤਿਸਮਾ ਜਿਹੜਾ ਸੀ ਸੰਤ ਥੋਮਸ ਨੂੰ ਦਿੱਤਾ, ਜਿਹੜੇ ਸੰਤ ਥੋਮਸ ਦੇ ਦੁਆਰਾ ਦਿੱਤਾ ਜਾਂਦਾ ਸੀ। ਔਰ ਬਹੁਤ ਹੀ ਖੂਬਸੂਰਤ ਅਜੇ ਵੀ ਇਹ ਚੀਜ਼ਾਂ ਜਿਹੜੀਆਂ ਸੰਭਾਲ ਕੇ ਰੱਖੀਆਂ ਵਾ ਔਰ ਬਹੁਤ ਇੰਪੋਰਟੈਂਟ ਚੀਜ਼ਾਂ ਨੇ ਇਹ। ਸੋ ਪ੍ਰਭੂ ਆਪ ਸਭ ਨੂੰ ਬਰਕਤ ਦੇ, ਆਸ਼ੀਸ਼ ਦੇ।